ਇਨਸਾਨ ਵੀ ਅਜੀਬ ਹੈ ਨਾ, ਜਦੋਂ ਤਾਂ ਆਪਣੀ ਕਹਾਣੀ ਜ਼ਿੰਦਗੀ ਦੀ ਸੁਣਾਣੀ ਹੋਵੇ, ਸਟਰਗਲ ਸਟੋਰੀ, ਤਾਂ ਐਂ ਸਮਝਾਉਂਦਾ ਹੈ ਕਿ ਜਿਵੇਂ ਉਸ ਤੋਂ ਜ਼ਿਆਦਾ ਸਟਰਗਲ ਜ਼ਿੰਦਗੀ 'ਚ ਕਿਸੇ ਨੇ ਕੀਤੀ ਹੋਈ ਨਹੀਂ। ਔਰ ਜਦੋਂ ਕਿਸੇ ਹੋਰ ਦੀ ਸੁਣਦਾ ਹੈ, ਤਾਂ ਉਹਦੇ ਕੋਲ ਬਰਦਾਸ਼ਤ ਨਹੀਂ ਹੁੰਦਾ। ਫਿਰ ਉਹ ਕਹਿੰਦਾ ਕਿ ਉਹਦਾ ਤਾਂ ਤੁੱਕਾ ਲੱਗਿਆ, ਇਹਨੂੰ ਤਾਂ ਗੱਲਾਂ ਆਉਂਦੀਆਂ। ਇਸ ਦੁਨੀਆ 'ਚ ਰਿਕਸ਼ੇ ਵਾਲਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਮਾਈ ਕਰਕੇ ਆਪਣਾ ਢਿੱਡ ਪਾਲ ਰਿਹਾ, ਪਰਿਵਾਰ ਪਾਲ ਰਿਹਾ, ਉਹ ਵੀ ਸਟਰਗਲ ਕਰ ਰਿਹਾ, ਉਹ ਵੀ ਆਪਣੀ ਜ਼ਿੰਦਗੀ ਨਾਲ ਲੜ ਰਿਹਾ। ਔਰ ਜਿਹੜਾ ਬੰਦਾ ਕਦੀ ਰਿਕਸ਼ੇ ਤੇ ਨਹੀਂ ਬੈਠਾ, ਗੱਡੀਆਂ 'ਚ ਹੀ ਘੁੰਮਦਾ, ਉਹ ਵੀ ਸਟਰਗਲ ਕਰਕੇ ਮਿਹਨਤ ਕਰ ਰਿਹਾ। ਇਸ ਯੂਨੀਵਰਸ 'ਚ ਅਸੀਂ ਕੋਈ ਨਹੀਂ ਹੁੰਦੇ ਸਮਝਣ ਵਾਲੇ ਕਿ ਕੌਣ ਅਸਲੀ ਮਿਹਨਤ ਕਰ ਰਿਹਾ, ਕੌਣ ਨਕਲੀ ਕਰ ਰਿਹਾ। ਯੂਨੀਵਰਸ ਨੂੰ ਸਮਝਣਾ, ਉਹ ਪਰਮਾਤਮਾ ਦੇ ਕੰਮ ਨੂੰ ਸਮਝਣਾ ਪ੍ਰੈਕਟੀਕਲੀ ਜਿਹੜਾ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ, ਜੋ ਮੈਨੂੰ ਲੱਗਦਾ। ਹੋ ਸਕਦਾ ਮੈਂ ਗਲਤ ਵੀ ਹੋਵਾਂ। ਜੱਜ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਹਰ ਬੰਦੇ ਦੀ ਰਿਸਪੈਕਟ ਕਰੋ। ਜੇ ਤੁਹਾਡੀ ਇੰਨੀ ਸ਼ਮਤਾ ਨਹੀਂ ਹੈ ਸਮਝਣ ਦੀ, ਤਾਂ ਇਹ ਕਹਿ ਦਿਓ ਕਿ ਤੇਰੀਆਂ ਤੂੰ ਜਾਣੇ। ਸਮਝ ਲੱਗੀ? ਇੱਥੇ ਸਾਡੀ ਦੁਨੀਆ 'ਚ ਰਿਵਾਜ ਹੈ ਨਾ ਕਿ ਦੂਜਿਆਂ ਨੂੰ ਐਂ ਹੀ ਕਹਿ ਦੇਣਾ ਤੇ ਆਪਣੀ ਉਹਨਾਂ ਨੂੰ ਬੜੀ ਵੱਡੀ ਕਹਾਣੀ ਲੱਗਣੀ। ਹਰ ਬੰਦਾ ਸਟਰਗਲ ਕਰ ਰਿਹਾ, ਇੱਕ ਰਿਕਸ਼ੇ ਵਾਲਾ ਵੀ ਤੇ ਇੱਕ ਜਹਾਜ਼ ਚਲਾਉਣ ਵਾਲਾ ਪਾਇਲਟ ਵੀ, ਇੱਕ ਸਭ ਤੋਂ ਅਮੀਰ ਆਦਮੀ ਵੀ ਤੇ ਇੱਕ ਸਭ ਤੋਂ ਮਾੜਾ ਆਦਮੀ ਵੀ। ਇਸ ਕਰਕੇ ਇੱਜ਼ਤ ਕਰੋ। ਨਵਾਂ ਪੋਡਕਾਸਟ ਆਇਆ ਭੰਡਾਂ ਨਾਲ। ਇਹ ਭੰਡ ਵੀਰ ਨੇ ਜਿਹੜੇ ਪਿੰਡਾਂ 'ਚ ਹੁੰਦੇ ਨੇ, ਹੁਣ ਕੱਲ੍ਹ ਤਾਂ ਅੱਜ ਕੱਲ੍ਹ ਤਾਂ ਐਕਸਟਿੰਕਟ ਹੁੰਦੇ ਜਾ ਰਹੇ ਨੇ। ਜ਼ਰੂਰ ਸੁਣਿਓ। ਇੱਕ ਰਿਕਸ਼ੇ ਵਾਲੇ ਦੀ ਵੀ ਬਹਿ ਕੇ ਗੱਲਾਂ ਸੁਣਿਆ ਕਰੋ ਕਿ ਕੀ ਕੁਛ ਚੱਲਦਾ ਜ਼ਿੰਦਗੀ 'ਚ ਉਹਨਾਂ ਦੇ, ਉਹਨਾਂ ਦੀਆਂ ਕੀ ਪ੍ਰੋਬਲਮਸ ਨੇ। ਬਾਹਲੇ ਅਮੀਰ ਬੰਦਿਆਂ ਦੇ ਤਾਂ ਫੇਮਸ ਬੰਦਿਆਂ ਦੇ ਸਾਰੇ ਪੋਡਕਾਸਟ ਸੁਣਦੇ ਹੋ, ਇਹ ਵੀ ਸੁਣੋ। ਲਿੰਕ ਬਾਇਓ 'ਚ, ਜ਼ਰੂਰ ਸੁਣਿਓ।